ਗੱਗੂ ਨਹੀਂ ਤੇ ਮੰਮੀ ਆਣੀ ਤੋੜੀ ਨੂੰ ਲੱਗੇ ਔਖਾ ਆ ਬੈ ਕਹੂੰ ਨਾ ਆ ਤੋ ਕਿ ਤੰਨੇ ਕਰ ਪਿਆ ਘਰੇ ਇੱਕ ਲਵਾ ਕੇ ਲਓ ਭਾਜੀ ਮਾਰਸ਼ਰ ਖਾਦਨੇ ਤੈਨੂੰ ਇਥੇ ਨਾਲ ਦਿੱਤਾ ਹੈ ਗੱਡੀ ਗਈ ਖੋਬ ਮੈਂ ਥੱਕੇ ਨਾ ਕਹਿ ਕੇ ਇੱਧਰ ਨੂੰ ਪਵਾ ਦੀ ਹਾਂ ਹਾਂ ਮੈਂ ਪਾਈਆ ਇੱਕ ਵਾਰ ਹੋਰ ਕੱਢ ਮਾਉਂਟਨ ਡਿਊ ਡਰ ਕੇ ਆਗੇ ਡਰ ਕੇ ਆਗੇ ਜੀਤ ਹੈ ਆ ਜੀ ਤੁਸੀਂ ਲੇਟ ਹੋ ਗਏ ਕਹਿੰਦੇ ਹਾਂ ਜੀ ਸਸਰੀ ਕਾਲਤੀ ਹਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੀ ਮੈਨੂੰ ਕਹਿਣਾ ਕਿ ਲੈ ਦੱਸ ਕਿੰਨੇ ਵਲੌਗ ਪਾਉਣਾ ਹੀ ਭੁੱਲ ਗਏ ਜੇ ਅਸਲ ਦੇ ਵਿੱਚ ਵਲੌਗ ਪਾਉਣਾ ਐਂ ਭੁੱਲ ਗਏ ਕਿ ਹੁਣ ਮੱਕੀ ਦੀ ਬਜਾਈ ਦਾ ਸੀਜ਼ਨ ਚੱਲਦਾ ਪਿਆ ਸੀ ਤੇ ਤੁਹਾਨੂੰ ਪਤਾ ਆਪਣੇ ਕੋ ਮੱਕੀ ਆ ਬੀਜਣ ਵਾਲੀ ਇਸੇ ਕਰਕੇ ਬਾਬੇ ਦੀ ਮਿਹਰ ਨਾਲ ਕਿਰਪਾ ਨਾਲ ਲੋਕਾਂ ਦੇ ਪਿਆਰ ਨਾਲ ਆਪਣਾ ਸੀਜ਼ਨ ਬਹੁਤ ਵਧੀਆ ਚੰਗਾ ਲੱਗਣ ਦਿਆ ਤੇ ਹੁਣ ਆਪਾਂ ਚੱਲੇ ਆ ਭਾਈ ਸਹੁਰਿਆਂ ਨੂੰ ਮੇਰੇ ਬ੍ਰਦਰ ਨੂੰ ਲਾਉਣੇ ਜਾਣਾ ਵਾਪਸ ਜਿਹੜੇ ਕਿ ਤੁਹਾਨੂੰ ਪਤਾ ਆਏ ਸੀ ਕੈਨੇਡਾ ਤੋਂ ਤੇ ਵੀਰ ਜੀ ਹਣੀ ਹੁਣ ਧੋ ਕੇ ਗੱਡੀ ਸਾਫ਼ ਕਰ ਦਿੰਗੇ ਮੇਰੇ ਨਾਲ ਜੋ ਟਾਈਮ ਹੀ ਬਾਹਰ ਮੈਂ ਤੁਹਾਨੂੰ ਵਿਖਾ ਕੇ ਲਿਓ ਨਾ ਗੱਗੂ ਨਹੀਂ ਤੇ ਮੰਮੀ ਆਣੀ ਤੂੜੀ ਨੂੰ ਲੱਗੇ ਔਖਾ ਆ ਬੈ ਕੰਮ ਪਾਉ ਉਹਨਾਂ ਦਾ ਵਿਚਾਰੇ ਸਵੇਰ ਦੇ ਲੱਗੇ ਆ ਮੈਂ ਸਵੇਰੇ ਮਾਨਾ ਦੀ ਮੱਕੀ ਕੇਰ ਕੇ ਆਇਆ ਜਾ ਕੇ ਮਲਾਉਣਾ ਤੁਹਾਨੂੰ ਕੀ ਕਰਦੇ ਪਏ ਕੇ ਵਾਈਫਾਈ ਤਾਂ ਚਾਹੀਦਾ ਹੈ ਕਹਿੰਦੇ ਹਰਜੀਤੀ ਬੈਠੀ ਹੋਈ ਹੈ ਗੱਲਾਂ ਬਾਤਾਂ ਕਰ ਰਹੀ ਹੈ ਗੱਗੂ ਲੱਗਾ ਆ ਸਕੰਜੇ ਨਾਲ ਤੂੜੀ ਤਾਂ ਚੜਨ ਹੌਲੀ ਹੌਲੀ ਵੇਖੋ ਤੇ ਤਰਪੈ ਲਾ ਹੀ ਲੈਂਦੇ ਥੱਲੇ ਉੱਤਰ ਪੈ ਲਾ ਲੈਣੀ ਥੱਲੇ ਹੈ ਲੈਫਟ ਨਹੀਂ ਕੰਮ ਕਰਦੀ ਤੇ ਕੀ ਕਰੀਏ ਤੂੰ ਨਾ ਹਟੋ ਕਿਦੋਂ ਨੂੰ ਕਰਪਿਆਂ ਚੱਲੇ ਆਪਾਂ ਸਾਲਾ ਸਾਬ ਕੋਲੇ ਸਾਲਾ ਸਾਲ ਚੱਲੇ ਨੇ ਬਾਹਰ ਤੇ ਉਹਨਾਂ ਚੜਾ ਕੇ ਆਉਣਾ ਤੇ ਕੰਮ ਦਾ ਟਾਈਮ ਉਧਰੋਂ ਰਾਜੇ ਹੋਣੀ ਆ ਰਹੇ ਨੇ ਇਹਨੇ ਕਾਪੀਰੇਟ ਪਵਾ ਦੇਣਾ ਗਾਣੇ ਚਲਾ ਕੇ ਗੰਦ ਲਾ ਦੂ ਪਰ ਨਹੀਂ ਮੇਰੇ ਹਿਸਾਬ ਨਾਲ ਗਾਣੇ ਕਰ ਲੈਨੇ ਬੰਦ ਰਾਜੇ ਨੇ ਉਹਦਾ ਟਰੈਕਟਰ ਤੇ ਹੀ ਗਾਣੇ ਲਾਏ ਕੋ ਓਏ ਆਏ ਆ ਟਰੈਕਟਰ ਇੱਥੇ ਲਾ ਲਓ ਤੇ ਇਹਨੂੰ ਉੱਥੇ ਲਾ ਲਓ ਬਦਲ ਲਓ ਦੋਵੇਂ ਸ਼ਿਫਟ ਚੇਂਜ ਕਰੋ ਰਾਹੇ ਆਣਾ ਦੀ ਦੱਸ 10 ਫੁੱਟ ਟ੍ਰੈਲੀ ਲੈ ਲੈਣੀ ਤੇ ਟਰੈਕਟਰ 4x4 ਚਾਹੀਦਾ ਸਾਨੂੰ ਹੈ ਇਹਨੂੰ ਘਰ ਆਏ ਹੈ ਹੈ ਮੇਰੇ ਕੋਲ ਇੱਥੋਂ ਆਏ ਨੂੰ ਟਰੈਕਟਰ ਕਰ ਲਾ ਆ ਟਰੈਕਟਰ ਇੱਥੋਂ ਆਏ ਨੂੰ ਕਰਕੇ ਤੇ ਬੈਕ ਕਰਕੇ ਲਾ ਦੇ ਠੀਕ ਹੈ ਮੈਂ ਲਾਦਾ ਲੱਗੀ ਸਾਂ ਟਰੈਕਟਰ ਇੱਥੋਂ ਆਏ ਨੂੰ ਕਰਕੇ ਬੈਕ ਕਰਕੇ ਲਾ ਦੇ ਕਿਵੇਂ ਐ ਇਹਨੂੰ ਕੱਟ ਇੱਕ ਲੈ ਇਹਨੂੰ ਕੱਟ ਇਹ ਇਹ ਤੂੰ ਇੱਥੇ ਕਦ ਲਈ ਬੈਠੀ ਆਂ ਵੇ ਦੱਸ ਲੈ ਨਾਲ ਦੀਆਂ ਲਵਾਉਣ ਲਈ ਟਰਾਲੀਆਂ ਲੈ ਬਸ ਉਹਨਾਂ ਦਾ ਲਾਉਣੀਆਂ ਨਹੀਂ ਆਉਂਦੀਆਂ ਲੈ ਕਾਕਾ ਹੀ ਕੀ ਹਾਲ ਚਾਲ ਹੈ ਰੇਡ ਦਾ ਆਤਾ ਲੈ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਤੂੜੀ ਬਣਾਉਂਦਾ ਹੈ ਨਾ ਇਹ ਰਣਜੀਤ ਨੇ ਉਦੋਂ ਗੱਲ ਨਾ ਲਾਈ ਹੁੰਦੀ ਗਰੁੱਪ 'ਚ ਤੇ ਰੇਟ ਵਾਲੀਆਂ ਗੱਲਾਂ ਨਹੀਂ ਹੋਣੀਆਂ ਸਾਰੀਆਂ ਆਸਾਂ ਜੀ ਨਹੀਂ ਦੋਵੇਂ ਜੁੜਵਾ ਜੀ ਹੈ ਨਾ ਲੱਗਦੇ ਓ ਆਏ ਮਾਮੇ ਦੇ ਸ਼ੋਰ ਲੈ ਟਰਾਲੀਆਂ ਤਾਂ ਨਵੀਆਂ ਯਾਰ ਕਿੰਨੀਆਂ ਲੀਆਂ ਮੰਗੀਆਂ ਜੇ ਹੈ ਇਹ ਨਵੀਆਂ ਟਰਾਲੀਆਂ ਕਿਧਰੋਂ ਗੱਡੀਆਂ ਇਹਨਾਂ ਨੇ ਐ ਹੈ ਲੱਗਦਾ ਨਹੀਂ ਪੈਸੇ ਲਾ ਦੇਣਗੇ ਲਾਏ ਪੈਸੇ ਬਈ ਨਹੀਂ ਲਾਏ ਪੈਸੇ ਯਾਰ ਕੀ ਪੈਸੇ ਲਾਏ ਰਣਜੀਤ ਗਿਆਨੇ ਸਿੱਧਾ ਹੀ ਲਾਉਣਾ ਬੈਕ ਇਹ ਕਿੱਥੇ ਸਾਡੇ ਵਾਲੇ ਕੰਮ ਹੋਣੇ ਤੁਹਾਡੇ ਤੋਂ ਆ ਰੂੜੀ ਲਾਈ ਜਨਾਂ ਵੇਚੇ ਦੇ ਨਾ ਇਹ ਤੋਂ ਬਈ ਨਾ ਤੇ ਨਹੀਂ ਲਿਫਟ ਚੱਕਦਾ ਇਹਨੂੰ ਲਾਦੇ ਉਹਨੂੰ ਪਾਲਾ ਐਡਾ ਭਾਰਾ ਗੁਰੂਆ ਗਾਡਰ ਲਾਇਆ ਉਹਨੇ ਇਹ ਚੱਕੂ ਕਿੱਥੇ ਇਹਨੂੰ ਬਚਾਰੇ ਨੂੰ ਲੈ ਗਾਣੇ ਤੈਨੂੰ ਦੇ ਦਨੇ ਨਿੱਕਾ ਜਿਹਾ ਸਪੀਕਰ ਇੱਕ ਮਾਰਸ਼ਲ ਰਖਾ ਦਨੇ ਤੈਨੂੰ ਇਥੇ ਨਾਲ ਦੇ ਸਾਈਡ ਤੇ ਬੰਦ ਨੇ ਮਾਰਸ਼ਲ ਨੂੰ ਮਾੜੀ ਮਾੜੀ ਲਿਫਟ ਚੁੱਕੀ ਜਾ ਚੱਕੀਂਦੀ ਨਹੀਂ ਲਿਫਟ ਚੁੱਕਦਾ ਹੀ ਨਹੀਂ ਬੁਰਵਾ ਇੱਧਰ ਵੇ ਐ ਕਰਨਾ ਪੈਂਦਾ ਕੈਮਰਾ ਤਾਂ ਨੂੰ ਓਏ ਐ ਨਹੀਂ ਆਉਂਦਾ ਨਹੀਂ ਬੰਨੀ ਜਾਲੇ ਤੇਰਾ ਤਿਆਰ ਹੋਇਦਾ ਕੀ ਫਾਇਦਾ ਤੇਰੇ ਤੇ ਸਾਰੀ ਕਲੰਡ ਪਈ ਉਹ ਵੀ ਆਪਾਂ ਬੈਠੇ ਤਿਆਰ ਸਾਰੇ ਪਰਿਵਾਰ ਦਾ ਕੋਈ ਪਤਾ ਨਹੀਂ ਜੋੜੇ ਜਮਾਂ ਸਾਰੇ ਫਿਰ ਤਾਂ ਵੀ ਸਾਡੀ ਸੇਵਾ ਚੱਕਣ ਲੱਗਾ ਜੋੜਿਆਂ ਦੀ ਬਾਜੀ ਬਾਜੀ ਖਰਾਓ ਜਮਾਂ ਤੇ ਟੋਕਨ ਲੈ ਆਏ ਮੇਰੇ ਵੀਰ ਲਾਵੀ ਵੈਗਰੂ ਵਾਰੀ ਵਾਰੀ ਕਰਨੇ ਕਿ ਇਸ਼ਨਾਨ ਫਿਰ ਤੇ ਹੁਣੀ ਕਿ ਨਹੀਂ ਵੀ ਠੀਕ ਐ ਦਰਬਾਰ ਸਹਿ ਮੱਥਾ ਟੇਕਾ ਕੇ ਹੁਣ ਮੁੰਡੇ ਦਾ ਤੇ ਹੁਣ ਮੁੰਡਿਆਂ ਨੂੰ ਲਚਾਉਣ ਲੈ ਚੱਲੇ ਆ ਮਲਾਉਣ ਪਿੰਡ ਕਿਉਂਕਿ ਮੰਮੀਆਂ ਨਾਲ ਤੋਂ ਆਇਆ ਨਹੀਂ ਜਾਣਾ ਗੱਗੂ ਨਹੀਂ ਲੱਗੇ ਤੂੜੀ ਨੂੰ ਤੇ ਬਾਈ ਜੀ ਚੱਲੀਏ ਪਿੰਡ ਚਲੋ ਜੀ ਚਲੋ ਚਲੋ ਗੱਡੀਏ ਗੱਡੀ ਬੈਗ ਤੇ ਕਰੀਏ ਹਨਾ ਮੇਲਾਈਏਗਾ ਟੱਬਰ ਨੂੰ ਕੱਟਾ ਪਰਦਾ ਦਾ ਟਾਈਮ ਨਹੀਂ ਲੱਗਣਾ ਟੱਬਰ ਦਾ ਰੱਜਿਆ ਫਿਰ ਤਾਂ ਕੰਮ ਵਿੱਚ ਬਾਲੇ ਜਿਆਦਾ ਬਿਜੀ ਚੱਲੰਦੇ ਆ ਕਿ ਨਹੀਂ ਬਿਜੀ ਬਿਜੀ ਸਿੱਟੇ ਹੋਣ ਸੀ ਔਰ ਉਧਰ ਇੱਕ ਤੂੜੀ 'ਚ ਲੱਗੇ ਉਧਰ ਮੱਕੀ ਵਾਲੀ ਮਸ਼ੀਨ ਤੇ ਲੱਗੇ ਤੇ ਤਾਂ ਮੌਖਾ ਤੇ ਹੁਣ ਨਹੀਂ ਚੱਲੇ ਆ ਹਾਂ ਚਾਰਜਰ ਵਾਲਾ ਓੱਖਾ ਚਾਲੀ ਬੜੀ ਆਪਾਂ ਤੇ ਜਾ ਕੇ ਤੇ ਮੈਲ ਦੇ ਪਿੰਡ ਜਾ ਕੇ ਤੁਹਾਨੂੰ ਲੋ ਵੀ ਤੋੜੀ ਵਾਲੀ ਟਰਾਲੀ ਕਰਕੇ ਸਾਨੂੰ ਪੈ ਗਈ ਖਲਾਰ ਤੇ ਕਾਲੀ ਸਾਨੂੰ ਲਈ ਰਿਹਾ ਨਾ ਨੇ ਹੋਰ ਵੀ ਕੰਮ ਕਰਨੇ ਆ ਤੇ ਇਹਦੇ ਕਰਕੇ ਪਾਉ ਅਸੀਂ ਹੁਣ ਜਜ਼ਬਾਤੀ ਫੀਲਿੰਗ ਦੇ ਵਿੱਚ ਜਾਂਦੇ ਹੋਏ ਅਸੀਂ ਮਾਨ ਦੇ ਵਿੱਚ ਦੀ ਗੱਡੀ ਕਰ ਲਈ ਆ ਗੱਡੀ ਗਈ ਖੋਬ ਓ ਲਿਆਉਂਦਾ ਮੈਂ ਤਾਂ ਕਿਹਾ ਨਾ ਕਹਿ ਕੇ ਇੱਧਰ ਨਾ ਪਵਾ ਦੀ ਹਾਂ ਹਾਂ ਮੈਂ ਪਵਾਇਆ ਲਿਆ ਲਿਆ ਬਾਈ ਉਹ ਟਰਾਲੀ ਦਾ ਨਿੰਗਦੀ ਸੀ ਕਹਿੰਦਾ ਇੱਧਰ ਦੀ ਨਗਾ ਕੇ ਦੇਖਦੇ ਮੈਂ ਕਿਆ ਦੇਖ ਲਾ ਫਿਰ ਮੈਂ ਕਹੀ ਵੀ ਜਾਣਾ ਮੈਂ ਕਿਆ ਫਸਣੀ ਆ ਹਾਂ ਮੈਨੂੰ ਨਹੀਂ ਕਿਆ ਫਸਣੀ ਆ ਹਾਂ ਆਵਾ ਕਾ ਸਰਜੂ ਨਹੀਂ ਨਹੀਂ ਹੋਰ ਆ ਲੈ ਕਿਹਦੀ ਭਾਈ ਉਹ ਸੁਣਾ ਕੇ ਇਹ ਤਾਂ ਹੋ ਗਈ ਉਹ ਟੁੱਟ ਗਈ ਉਹ ਲੰਬੀ ਚਾਲਦੀ ਉਹ ਨੂੰ ਮੈਂ ਫੜਾਉਂ ਅਗਲੇ ਕਿੱਥੇ ਆਦੀ ਕਿਸੇ ਸਦਨ ਨਹੀਂ ਲੱਗਦਾ ਕੁਝ ਸਦਨ ਬਣਾਉਂਦੇ ਜੇ ਤਾਂ ਉਹ ਲੱਭ ਗਈ ਕਿਸਨ ਵਾਲੀ ਹਨ ਫੇਰ ਤਾਂ ਟਰੈਕਟਰ ਦਾ ਇਧਰ ਨੂੰ ਆਇਆ ਜਰੋ ਆਪਾਂ ਮਰਾਣਾ ਜੋਰ ਜਾਂ ਮੜਿਆ ਆ ਗਿਆ ਆ ਗਿਆ ਵੀ অলਟ੍ਰੈਕਲੀ ਆਉਂਦਾ ਹੋ ਗਿਆ ਕਾਂੜ ਇਹ ਤੋਂ ਡਰਦੇ ਸੀ ਨੇ ਮਸ਼ੀਨ ਕ੍ਰੌਪ ਚੋਂ ਲਾਉਣਾ ਪਰਨੇ ਪਾਸੇ ਵੀ ਆਜੂ ਪਰ ਲੈ ਪਾਸੇ ਜ਼ੋਰ ਕਿੱਧਰ ਦੀ ਮਰਾਵਾਂਗੇ ਪਿੱਛੇ ਮਸ਼ੀਨ ਆ ਮੈਂ ਖੰਡਲਾ ਹੀ ਜਾਣਾ ਕਿੱਥੇ ਨਾ ਖੰਡਲਾ ਕੁਝ ਆਪ ਵੀ ਜਿੱਕਦੀ ਵੀ ਨਹੀਂ ਕਰਿਆ ਕੀ ਇੱਥੇ ਪੈਣਾ ਹਾਂ ਹਾਂ ਪੈਂਦਾ ਤਾਂ ਇੱਥੇ ਹੁੰਦਾ ਵਾ ਹੋਵੇ ਇੱਥੇ ਨਹੀਂ ਤੇ ਬਾਹਰ ਹਾਂ ਉਹ ਮੈਂ ਦੂਜਾ ਲਿਆਉਣਾ ਟਰੈਕਟਰ ਕੋਲ ਚੱਲੂ ਜੇ ਇਹਦਾ ਕ੍ਰਾਸ ਕਰ ਦੇਣਾ ਹੈ ਹੈਗੀ ਆ ਤੇ ਇਹਦੇ ਤੇ ਹੀ ਆਉਦੇ ਹੋਊਗੀ ਤੇਰੀ ਕਾਰ ਤੋਂ ਤੇਰੀ ਬਹੁਤ ਉਹ ਇਹ ਨਾਲ ਕੁੰਡਾ ਬੜਿਆ ਹੁੰਦਾ ਹੈ ਪੱਟਾ ਪਿਆ ਨਹੀਂ ਮਾਤਾ ਚੜ੍ਹਨੀ ਦਿੱਸਾ ਬਹੁਤ ਤੜਾ ਕੁੰਡਾ ਨਾ ਚੜੂਗੀ ਬਈ ਨਹੀਂ ਇਹ ਤਾਂ ਮੜ ਜਣਾ ਹੋ ਰਹੀਆਂ ਆਇ ਤੇ ਜਗਾ ਨੇ ਮੈਨੂੰ ਬੜਿਆ ਪੈਣਾ ਇੱਥੋਂ ਕੱਪਰ ਪੱਟੇ ਨੇ ਦੀ ਥੱਲੇ ਲੱਗਦੀ ਬਾਈ ਜੀ ਜਾਂ ਤੇ ਪਾਣੀ ਪੈਣੀ ਹੈ ਇੰਨਿਆਂ ਨੇ ਮਗਰ ਨੂੰ ਖਿੱਚੀ ਇੰਨਿਆਂ ਅੱਗੇ ਤੇਰਾ ਨਾਲ ਥੱਲੇ ਲਾ ਦੇ ਮਗਰ ਇਹੋ ਆ ਮਹਿੰਦਰਾ ਲੈ ਕੇ ਆਓ ਯਾਰ ਮਹਿੰਦਰੇ ਨਾਲ ਵਧੀਆ ਮਹਿੰਦਰਾ ਲੈਉਣਾ ਮੈਂ ਯਾਰ ਇੱਕ ਵਾਰ ਹੋਰ ਕੱਢ ਇਹ ਆਉਂਦੀ ਕੱਢ ਆਉਂਦੀ ਨਾਲ ਦੀ ਆ ਇਹਨੂੰ ਹਾਂ ਖੰਡ ਖੁੱਲਣੀ ਕਿਉਂ ਹੈ ਖੁੱਲ ਜਾ ਕੇ ਆਹ ਦੋ ਹੋਲੇ ਆ ਇਹ ਪਿਆਰ ਦੇ ਨਾਲ ਜੋਨ ਮਰੇ ਇਕੱਠਾ ਨਾਲ ਮਰੇ ਠੀਕ ਆ ਮਾਊਂਟਨ ਡਿਊ ਡਰ ਕੇ ਆਗੇ ਡਰ ਕੇ ਆਗੇ ਜੀਤ ਆ ਚੱਕਦੇ ਕਰਾਂ ਦੀ ਹੁਣ ਨਿਕਲ ਗਈ ਨਿਕਲ ਗਈ ਨਿਕਲ ਗਈ ਲੈ ਲੈ ਗਾ ਲੱਕੋ ਓਏ ਪਿੱਛੇ ਦੇਖ ਲੈ ਆਇਆ ਕਰ ਬਲਕਰਨ ਇਧਰ ਨੂੰ ਕਟਾਈ ਕਰ ਦੇ ਥੋੜੀ ਇਧਰ ਨੂੰ ਕਟਾਈ ਕਰ ਦੇ ਆ ਕਿੱਧਰ ਨੂੰ ਖੇਚ ਲਈ ਉਹਦਾ ਹੋਰ ਵਾਹਨ ਚ ਮਾਰਨ ਦੀ ਗੱਲ ਕਰ ਉਹ ਦੂਜੇ ਪਾਸੇ ਇੱਕ ਮਹਾਲਾ ਟਰੈਕਟਰ ਉਹ ਮੜਿਆ ਜਾਈ ਐ ਪਿੱਛੇ ਲਿਆ ਉਹਨੂੰ ਕਹੇ ਓਏ ਪਿੱਛੇ ਆਉਣ ਤੇ ਹੋਰ ਇੱਧਰ ਨੂੰ ਲੈ ਕੇ ਜਾ ਟਰੈਕਟਰ ਯਾਰ ਘੁੰਮ ਨਹੀਂ ਹੈਂ ਹਾਂ ਘੁੰਮਾ ਇਸੇ ਨੂੰ ਘੁੰਮੂ ਨਾ ਚਾਲੀ ਕਿ ਕਿ ਧਿਆਨ ਨਿਕਲੇ ਨਿਕਲੇ ਇਹ ਬਾਹ ਕੀ ਬਾਹ ਬਸ ਬਸ ਕੀ ਜੀ ਦਰ ਕੇ ਅਗੇ ਜੀਤ ਹੈ ਐਸੇ ਹੁੰਦਾ ਹੈ ਇਨਾ ਜੋਰ ਨਾ ਆਇਆ ਚਲੋ ਜੀ ਲੈ ਆਪਾ ਵੀ ਆਇਆ ਆਹ ਨਾ ਆਵਾਜ਼ ਦੀ ਤਾਲੀ ਮਾਗਣਾ ਲਾਹੇ ਡਿਲੇਟ ਹੋ ਗਏ ਇਸ ਟਾਈਮ ਸਾਰਾ ਕੁਝ ਐ ਜੀ ਤੁਸੀਂ ਲੇਟ ਹੋ ਗਏ ਕਿਵੇਂ ਹਾਂ ਮਾਫੀ ਆਜ ਬਹੁਤ ਬਹੁਤ ਮਾ ਠੀਕ ਚੱਲ ਫੇਰ ਕਰੀ ਗਾਂਗੇ ਇਹਦਾ ਆਪਣੀਆਂ ਵੇ ਚੱਲ ਕਰ ਲੈ ਬਲਕਰ ਨੂੰ ਗਾ ਨੂੰ ਨਾ ਨਿਕਲ ਗਈ ਨਾ ਐਨ ਨੂੰ ਸਭ ਕੱਢ ਦੇ ਹੋਰ ਪਾਜ ਜਾਨੀ ਸਿਆਪੇ ਨੂੰ ਭੜੇ ਰਹਿਣਾ ਹੈ ਕੱਢ ਲੈ ਰੱਸਾ ਲਾੜਿਆ ਰੱਸਾ ਆ ਆ ਗਿਆ ਹੁੰਦਾ ਜੀ ਮਾ ਵਰੀਆ ਨਾਈ ਸੁਮਨਿਆ ਜੀ ਜੋ ਜ਼ਿਆਦਾ ਪਿਆਉਣਾ ਮੁੰਡਾ 6 ਸਾਲ ਬਾਅਦ ਬਾਹਰ ਆਇਆ ਬਾਹਰੋਂ ਇੱਥੇ ਆਇਆ ਸੀ ਤੇ ਹੁਣ ਮਹੀਨੇ ਦੇਣ ਇੱਕ ਰਹਿ ਗਿਆ ਵਾ ਜੋ ਜ਼ਿਆਦਾ ਮੰਦਾ ਭਾਈ ਪੂਰੀ ਤੰਦਰੁਸਤ ਹੋ ਗਈ ਜਵਣ ਹੌਸਲਾ ਦੇਣਾ ਦਾ ਬੰਦਾ ਨਾ ਫਿਰ ਕੀ ਕਰੀਏ ਆ ਚੱਲ ਭਾਉ ਔਖਾ ਤਾਂ ਹੈਗਾ ਪਰ ਜਾਣਾ ਪੈਣਾ ਕੀ ਕਰੀ ਕੋਈ ਨਹੀਂ ਪੰਜ ਆਦਮੀਆਂ ਦੀ ਨਾਲ ਘੁੜ ਕੇ ਲੱਕ ਹੀ ਲੈਣਾ ਹਾਂ ਉਹ ਜਾਈ ਹੋ ਜਾਣਾ ਉਹ ਜਾਈ ਹੋ ਜਾਣਾ ਇਹ ਤਾਂ ਵੀਰੇ ਦਾ ਤਾਂ ਮੰਦਿਰ ਵਾਲਾ ਹਾਲ ਹੈ ਜਿਉਂ ਰੋਜ਼ੀ ਗਈ ਸੀਣਾਉ ਕਿ ਸਹੀ ਅੰਦੇ ਉੱਤਰ ਨਾ ਮੰਦਿਰ ਦਾ ਵਾਲਾ ਨਾ ਮਨਸੀ ਤੇ ਬਹੁਤ ਕਰਦੇ ਆ ਮੰਦਿਰ ਪਤਾ ਸਾਰੇ ਨੂੰ ਦਵਾ ਕੇ ਗਈ ਸੀ ਔਰ ਅੱਜ ਦੋ ਦਿਨ ਵੀ ਕਰਕੇ ਰਹਿ ਇਹਨੂੰ ਕਰੋਨਾ ਨੇ ਜੀਸੀਬੀ ਲਈ ਹੈ ਆ ਇਹ ਫੇਰ ਕੋ ਕਰੇ ਕਹਿੰਦੇ ਪੁਰਾਣੇ ਮਾਡਲ ਦੀ ਆ ਪੁਰਾਣੇ ਮਾਡਲ ਦੀ ਆ ਚੱਲਦੀ ਨਹੀਂ ਸਹੀ ਨਹੀਂ ਸਹੀ ਨਹੀਂ ਚੱਲਦੀ ਤੇ ਡਰਾਈਵਰ ਭਾਉ ਕੱਕੋਂ ਨੂੰ ਰੱਖ ਲਓ ਭਾਉ ਕੱਕੋਂ ਨੂੰ ਡਰਾਈਵਰ ਰੱਖ ਲਓ ਮੈਂ ਡਰਾਈਵਰ ਵੇਖਾਂ ਆ ਵੇਖੀ ਤੂੰ ਜੀਸੀਬੀ ਮੰਜੇ ਦੇ ਟ ਵਾਲੇ ਦਾ ਚੱਲਦੀ ਕਹਿੰਦਾ ਪਰ ਇਹ ਨਹੀਂ ਹੁੰਦੀ ਵਿਚਾਲੇ ਚੱਲਦੀ ਹਾਏ ਕੋਈ ਨਹੀਂ ਆ ਆ ਕਾਈ ਉਹਦੀ ਪ੍ਰੈਸ਼ਰ ਵਾਲੀ ਆ ਪ੍ਰੈਸ਼ਰ ਹੈ ਹਾਈਡਰੋਲਿਕ ਆ ਸਾਰੀ ਤੇ ਜੈਕਰੀ ਨੇ ਸਹੀ ਲੱਗਦਾ ਉਹ ਜੀ ਅਈ ਕੋਈ ਕ੍ਰੈਕ ਓਡੀ ਵਾਲੀ ਆ ਉਹ ਤੇਲ ਤੁਰ ਪੋਣਾ ਤੇ ਉਹ ਗਲੀ ਚ ਵਾਲੀ ਪ੍ਰੈਸ਼ਰ ਕ੍ਰੂਸ਼ਾ ਵਾਲਾ ਕਾਚ ਉਹਨੂੰ ਤਾਂ ਕਰੀ ਜਾਣਾ ਉਹ ਚੰਗਾ ਵੇਟ ਮਾਰੇ ਉਧਰ ਚਲਾਵੇ ਤੇ ਕੁੱਕਰ ਦਾ ਮੱਥਾ ਖੋਲ ਤੇ ਅੱਗੇ ਮੈਟਰੋ ਟ੍ਰੇਨਰ ਦਾ ਮੱਥਾ ਲਈ ਫਿਰਦਾ ਤੂੰ ਕੱਕਰ ਜੀ ਸੀਬੀ ਚੱਲਦਾ ਆ ਵਾਕੇ ਯਾਰ ਇਹ ਕਹਿੰਦੇ ਹੈ ਨਾ ਗੰਜੇ ਬੰਦੇ ਕੋ ਪੈਸਾ ਵੜਾ ਹੁੰਦਾ ਕਹਿੰਦੇ ਜਿਹਦੇ ਮੱਥਾ ਗੋ ਗੰਜਾ ਹੋਵੇ ਕਰਕੇ ਮੈਂ ਤਾਂ ਪੈਸਾ ਮਾਰ ਕੇ ਪਵਾ ਆਹ ਜੇ ਮੱਥਾ ਮੇਰਾ ਸਿੱਟ ਗਿਆ ਪੈਸਾ ਖਤਮ ਹੋਇਆ ਆਹ ਪਾਣ ਦੇਦੀ ਆ ਭਾਣ ਪੰਨੇ ਕੇ ਪੈਸੇ ਤਾਂ ਹੈਗੇ ਆ ਪਰ ਸਾਰੇ ਭਾਣ ਚ ਹੀ ਆ ਗਿਆ ਉਹ ਕਹਿੰਦਾ ਕੋਈ ਨਹੀਂ ਪਿਆ 10 ਮਿੰਨ ਕੋਡਾ ਦੇ ਠੇਪੇ ਡੇ ਕੇ ਆਹ ਹਲੋ ਭਾਈ ਛਗਨ ਫਾਲ ਛਗਨ ਨਹੀਂ ਛੱਡੀਦਾ ਹੁੰਦਾ ਠੀਕ ਹੈ ਨਾ ਇਹ ਹੀ ਪਿਆਰ ਹੁੰਦਾ ਕੋਈ ਨਹੀਂ ਆਰਤੀ ਕਰਨੀ ਵਧੀਆ ਸਾਡਾ ਦਿਲ ਲਾ ਕੇ ਰੱਖਿਆ ਹਾਂ ਇਹ ਹੀ ਟੱਬਰ ਦਾ ਪਿਆਰ ਹੁੰਦਾ ਛਗਣ ਇਕੱਠਾ ਹੁੰਦਾ ਬੰਦੇ ਨਾਲ ਵਧੀਆ ਚੰਗਾ ਮੰਮੀ ਲਓ ਵੀ ਅੱਜ ਦੇ ਨਾਲ ਵਲੌਗ ਹੁੰਦਾ ਇਹ ਖਤਮ ਤੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਵੇਗਾ ਵੀ ਵਲੌਗ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀਆਂ ਨਾਲ ਅਗਲੇ ਵਲੌਗ ਚ ਬਾਈ ਨੂੰ ਚੜਾ ਕੇ ਆਉਣਾ ਤੇ ਚੜਾ ਆਈਏ